ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਅੱਓ ਇੱਕ ਅਜਾ ਪੁਰਾਣੀ ਕਹਾਣੀ ਸਰਵਨ ਕਰਾਈਏ ਸੋ ਕਿਸ ਤਰ੍ਹਾਂ ਇੱਕ ਬੁੱਢੀ ਮਾਤਾ ਜੋ ਕੰਜੂਸ ਵੀ ਬੜੀ ਸੀ ਤੇ ਮੂਹ ਦੇ ਵਿੱਚੋਂ ਵੀ ਬੜਬੋਲੀ ਸੀ ਸੋ ਕਿਸੇ ਤੇ ਨਾਲ ਵੀ ਚੰਗਾ ਵਿਵਹਾਰ ਨਹੀਂ ਸੀ ਕਰਦੀ ਸੋ ਉਸ ਨੂੰ ਕਿਸ ਤਰ੍ਹਾਂ ਇੱਕ ਮਹਾਂਪੁਰਖਾਂ ਨੇ ਸਹੀ ਰਸਤੇ ਪਾਇਆ ਸੋ ਆਓ ਇਹ ਕਹਾਣੀ ਸਰਵਣ ਕਰੀਏ ਤੇ ਆਪਾਂ ਵੀ ਪ੍ਰਣ ਕਰੀਏ ਕਿਸੇ ਨੂੰ ਫਿੱਕੇ ਬੋਲ ਨਹੀਂ ਬੁਲਨੇ ਵੱਤੋ ਵੱਦ ਨਾਮ ਜਪਣਾ ਅਤੇ ਵੰਡ ਛਕਣਾ ਸੇਵਾ ਸਿਮਰਨ ਕਰਨੀ ਸੋ ਇਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਨਾ ਹੈ ਸੋ ਆਓ ਹੁਣ ਉਹ ਕਹਾਣੀ ਸਰਵਣ ਕਰੀਏ ਜੀ ਕਦੇ ਸੋਚਿਆ ਕਿ ਕੰਜੂਸੀ ਤੇ ਬਾਦਜ਼ਬਾਨੀ ਬਿਨਾ ਸੋਚੇ ਸਮਝੇ ਕਿਸੇ ਨੂੰ ਕੁਝ ਵੀ ਬੋਲ ਦੇਣਾ ਅਸਲ ਵਿੱਚ ਰਿਸ਼ਤਿਆਂ ਨੂੰ ਕਿੰਨਾ ਤੋੜ ਸਕਦੇ ਨੇ ਅਸਲ ਸੁੱਖ ਸਿਰਫ ਦੌਲਤ ਤੇ ਗੁਮਾਨ ਵਿੱਚ ਨਹੀਂ ਸਗੋਂ ਦਿਲ ਦੀ ਸਫਾਈ ਤੇ দান ਭਾਵਨਾ ਦੇ ਜਜ਼ਬੇ ਵਿੱਚ ਹੈ ਪਰ ਜਦੋਂ ਲਾਲਚ ਤੇ ਹੰਕਾਰ ਪੈਦਾ ਹੋ ਜਾਂਦੇ ਨੇ ਤਾਂ ਫਿਰ ਉਹ ਜੀਵਨ ਦੇ ਅਸਲ ਮਕਸਦ ਨੂੰ ਭੁਲਾ ਦਿੰਦੇ ਨੇ ਅੱਜ ਦੀ ਕਹਾਣੀ ਇੱਕ ਅਜੀਹੀ ਸ਼ਖਸੀਅਤ ਦੀ ਹੈ ਜਿਸ ਦੇ ਜੀਵਨ ਵਿੱਚ ਇੱਕ ਅਨੋਖਾ ਮੋੜ ਆਇਆ ਜਿੱਥੇ ਉਸਦੇ ਆਪਣੇ ਹੀ ਕਰਮ ਉਸਦੇ ਸਾਹਮਣੇ ਆ ਖੜੇ ਹੋਏ ਇੱਕ ਕਹਾਣੀ ਤੁਹਾਨੂੰ ਸੋਚਣ ਤੇ ਮਜਬੂਰ ਕਰੇਗੀ ਬੜੇ ਪੁਰਾਣੇ ਜ਼ਮਾਨਿਆਂ ਦੀ ਗੱਲ ਹੈ ਕਿਸੇ ਸ਼ਹਿਰ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਸੀ ਉਸ ਦਾ ਪਤੀ ਬਹੁਤ ਜ਼ਿਆਦਾ ਜ਼ਮੀਨ ਤੇ ਜਾਇਦਾਦ ਛੱਡ ਕੇ ਦੁਨੀਆ ਤੋਂ ਚਲਾ ਗਿਆ। ਉਸ ਬੁੱਢੀ ਔਰਤ ਦਾ ਇੱਕ ਪੁੱਤਰ ਵੀ ਸੀ ਜੋ ਕਿ ਵਪਾਰ ਵਿੱਚ ਚੰਗਾ ਖਾਸਾ ਧਨ ਕਮਾਉਂਦਾ ਸੀ। ਇਹੀ ਕਾਰਨ ਸੀ ਕਿ ਉਹਨਾਂ ਦੇ ਘਰ ਵਿੱਚ ਬੇਹਿਸਾਬ ਦੌਲਤ ਸੀ ਤੇ ਕਿਸੇ ਵੀ ਚੀਜ਼ ਦੀ ਘਾਟ ਨਹੀਂ ਸੀ। ਪਰ ਉਹ ਬੁੱਢੀ ਔਰਤ ਬਹੁਤ ਕੰਜੂਸ ਤੇ ਬਾਦਜ਼ਬਾਨ ਸੀ। ਬਿਨਾਂ ਕਿਸੇ ਗੱਲ ਦੇ ਉਹ ਅਕਸਰ ਅਸਮਾਨ ਸਿਰ ਤੇ ਚੁੱਕ ਲੈਂਦੀ ਸੀ ਤੇ ਪੂਰਾ ਆਂਡ ਗਵਾਂਡ ਉਹਦੀਆਂ ਆਵਾਜ਼ਾਂ ਸੁਣਦਾ ਸੀ। ਹਰ ਕਿਸੇ ਨਾਲ ਝਗੜਾ ਕਰਨਾ ਉਸ ਦਾ ਰੋਜ਼ਾਨਾ ਦਾ ਕੰਮ ਸੀ। ਪਰ ਬੁੱਢੀ ਔਰਤ ਦਾ ਪੁੱਤਰ ਬਹੁਤ ਸਮਝਦਾਰ ਤੇ ਨੇਕਦਿਲ ਇਨਸਾਨ ਸੀ। ਉਹ ਗਰੀਬਾਂ ਬੇਸਹਾਰਿਆਂ ਤੇ ਲੋੜਵੰਦਾਂ ਦੀ ਮਦਦ ਕਰਦਾ ਸੀ ਅਕਸਰ ਉਹ ਆਪਣੀ ਮਾਂ ਨੂੰ ਸਮਝਾਉਂਦਾ ਕਿ ਮਾਂ ਤੈਨੂੰ ਕਿਹੜੀ ਚੀਜ਼ ਦੀ ਘਾਟ ਹੈ ਘਰ ਵਿੱਚ ਰੱਬ ਦਾ ਦਿੱਤਾ ਸਭ ਕੁਝ ਹੈ ਫਿਰ ਵੀ ਤੂੰ ਇਨੀ ਕੰਜੂਸੀ ਕਿਉਂ ਕਰਦੀ ਹੈ ਇਹ ਦੌਲਤ ਜਮਾ ਕਰਕੇ ਕੋਈ ਵੀ ਆਪਣੇ ਨਾਲ ਨਹੀਂ ਲੈ ਜਾਂਦਾ ਸਗੋਂ ਨੇਕੀ ਤੇ ਚੰਗੇ ਕਰਮ ਇਨਸਾਨ ਦੇ ਨਾਲ ਜਾਂਦੇ ਨੇ ਮਾਂ ਤੈਨੂੰ ਧਨ ਦੌਲਤ ਜਮਾ ਕਰਨ ਦੀ ਫਿਕਰ ਛੱਡ ਦੇਣੀ ਚਾਹੀਦੀ ਹੈ ਤੂੰ ਲੋਕਾਂ ਦੀ ਮਦਦ ਕਰਿਆ ਕਰ ਸੇਵਾ ਕਰਿਆ ਕਰ ਤੇ ਕਿਸੇ ਦਾ ਵੀ ਦਿਲ ਨਾ ਦੁਖਾਇਆ ਕਰ ਸਭ ਨੂੰ ਪਿਆਰ ਨਾਲ ਬੋਲਿਆ ਕਰ ਪਰ ਉਸ ਬੁੱਢੀ ਔਰਤ ਨੂੰ ਆਪਣੇ ਪੁੱਤਰ ਦੀਆਂ ਇਹ ਗੱਲਾਂ ਬੁਰੀਆਂ ਲੱਗਦੀਆਂ ਸੀ ਉਹ ਹਮੇਸ਼ਾ ਕਹਿੰਦੀ ਸੀ ਕਿ ਮੇਰਾ ਪੁੱਤਰ ਬਹੁਤ ਬੇਵਕੂਫ ਤੇ ਫਜ਼ੂਲ ਖਰਚਾ ਹੈ ਇਸ ਲਈ ਤਾਂ ਉਹ ਇਦਾਂ ਦੀਆਂ ਬਹਿਕੀਆਂ ਬਹਿਕੀਆਂ ਗੱਲਾਂ ਕਰਦਾ ਹੈ ਮੈਂ ਕੰਜੂਸੀ ਕਦੋਂ ਕਰਦੀ ਆ ਮੈਂ ਤਾਂ ਬਜਟ ਕਰਦੀ ਆ ਆਪਣੇ ਪੁੱਤ ਵਾਂਗ ਮੈਂ ਲੋਕਾਂ ਵਿੱਚ ਆਪਣਾ ਪੈਸਾ ਨਹੀਂ ਲਟਾਉਂਦੀ ਤੇ ਨਾ ਹੀ ਇਸ ਨੂੰ ਬਰਬਾਦ ਕਰਦੀ ਆ ਉੱਚੀ ਆਵਾਜ਼ ਵਿੱਚ ਬੁੱਢੀ ਮਾਂ ਇਹ ਵੀ ਕਹਿੰਦੀ ਕਿ ਮੈਂ ਬਦਜ਼ਬਾਨ ਕਦੋਂ ਆ ਮੈਂ ਤਾਂ ਹਮੇਸ਼ਾ ਸੱਚ ਗੱਲ ਕਹਿੰਦੀ ਆ ਹੁਣ ਜੇਕਰ ਸੱਚ ਗੱਲ ਕਹਿਣ ਨਾਲ ਕਿਸੇ ਦਾ ਦਿਲ ਦੁਖਦਾ ਹੈ ਤਾਂ ਦੁਖਦਾ ਰਹੇ ਕਿਉਂਕਿ ਸੱਚ ਤਾਂ ਭਾਈ ਕੋੜਾ ਹੀ ਹੁੰਦਾ ਹੈ ਆਪਣੀ ਮਾਂ ਦਾ ਇਹ ਰਵੱਈਆ ਦੇਖ ਕੇ ਆਖਰਕਾਰ ਪੁੱਤਰ ਨੇ ਉਸ ਨੂੰ ਕੁਝ ਸਮਝਾਉਣਾ ਹੀ ਛੱਡ ਦਿੱਤਾ ਉਸ ਨੇ ਸੋਚਿਆ ਕਿ ਮਾਂ ਆਪਣੀਆਂ ਆਦਤਾਂ ਛੱਡਣ ਵਾਲੀ ਨਹੀਂ ਐਸ ਲਈ ਜੋ ਉਸ ਦੇ ਮਨ ਵਿੱਚ ਆਏ ਉਹੀ ਕਰੇ ਪਰ ਫਿਰ ਵੀ ਉਸ ਨੂੰ ਇਸ ਗੱਲ ਦੀ ਫਿਕਰ ਰਹਿੰਦੀ ਕਿ ਮੇਰੀ ਮਾਂ ਗਰੀਬਾਂ ਤੇ ਲੋੜਵੰਦਾਂ ਦੀ ਮਦਦ ਨਹੀਂ ਕਰਦੀ ਕੋਈ ਦਾਨ ਪਉਨ ਨਹੀਂ ਕਰਦੀ ਸਗੋਂ ਉਹਨਾਂ ਨਾਲ ਬੁਰਾ ਵਰਤਾਅ ਕਰਦੀ ਹੈ ਫਿਰ ਇੱਕ ਦਿਨ ਉਸ ਨੂੰ ਪਤਾ ਚੱਲਿਆ ਕਿ ਪਿੰਡ ਦੇ ਬਾਹਰ ਕੋਈ ਮਹਾਤਮਾ ਆਏ ਨੇ ਉਹ ਬਜ਼ੁਰਗ ਮਹਾਤਮਾ ਬਹੁਤ ਹੀ ਨੇਕ ਦਿਲ ਤੇ ਰੱਬ ਦੇ ਭਗਤ ਸੀ ਤੇ ਰਾਤ ਭਰ ਬੰਦਗੀ ਵਿੱਚ ਲੀਨ ਰਹਿੰਦੇ ਸੀ ਉਹਨਾਂ ਨੇ ਪਿੰਡ ਦੇ ਬਾਹਰ ਨਦੀ ਦੇ ਕੰਢੇ ਆਪਣਾ ਡੇਰਾ ਲਗਾਇਆ ਹੋਇਆ ਸੀ ਲੋਕ ਦੂਰੋਂ-ਦੂਰ ਉਹਨਾਂ ਦੇ ਕੋਲ ਜਾਂਦੇ ਤੇ ਉਹਨਾਂ ਦਾ دیدار ਕਰਦੇ ਤੇ ਆਪਣੇ ਦੁੱਖ-ਦਰਦ ਉਹਨਾਂ ਨੂੰ ਦੱਸਦੇ ਤੇ ਆਪਣੀਆਂ ਮੁਸ਼ਕਲਾਂ ਤੋਂ ਛੁਟਕਾਰਾ ਪਾ ਲੈਂਦੇ ਬੁੱਢੀ ਔਰਤ ਦੇ ਪੁੱਤਰ ਨੇ ਸੋਚਿਆ ਕਿਉਂ ਨਾ ਮੈਂ ਵੀ ਉਸ ਮਹਾਤਮਾ ਦੇ ਕੋਲ ਜਾਵਾਂ ਤੇ ਉਹਨਾਂ ਨੂੰ ਆਪਣੀ ਮਾਂ ਦੇ ਬਾਰੇ ਸਾਰੀ ਗੱਲ ਸੱਚ-ਸੱਚ ਦੱਸ ਦਵਾਂ ਸ਼ਾਇਦ ਉਹਨਾਂ ਦੀ ਮਦਦ ਨਾਲ ਕੋਈ ਸੁਧਾਰ ਦਾ ਰਾਹ ਨਿਕਲਾਵੇ ਇਹ ਸੋਚ ਕੇ ਉਹ ਬਜ਼ੁਰਗ ਮਹਾਤਮਾ ਦੀ ਖਿਦਮਤ ਵਿੱਚ ਹਾਜ਼ਰ ਹੋ ਗਿਆ ਤੇ ਉਹਨਾਂ ਨੂੰ ਆਪਣੇ ਦਿਲ ਦੀ ਗੱਲ ਦੱਸੀ ਮਹਾਤਮਾ ਨੇ ਉਸ ਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਕਹਿਣ ਲੱਗੇ ਕਿ ਇੱਕ ਚੰਗਾ ਇਨਸਾਨ ਹਮੇਸ਼ਾ ਦੂਜਿਆਂ ਦੇ ਨਾਲ ਹਮਦਰਦੀ ਤੇ ਪਿਆਰ ਨਾਲ ਪੇਸ਼ ਆਉਂਦਾ ਹੈ ਪਰ ਜਿਹੜਾ ਇਨਸਾਨ ਅਜਿਹਾ ਨਾ ਕਰੇ ਤੇ ਆਪਣੀ ਦੌਲਤ ਵਿੱਚੋਂ ਕੁਝ ਦਾਨ ਪਾਉਣ ਦਾ ਕੰਮ ਨਾ ਕਰੇ ਸਗੋਂ ਹਰ ਕਿਸੇ ਨਾਲ ਬੁਰਾ ਵਰਤਾਵ ਕਰੇ ਤਾਂ ਐਸੇ ਇਨਸਾਨ ਨੂੰ ਰੱਬ ਕਦੇ ਵੀ ਪਸੰਦ ਨਹੀਂ ਕਰਦਾ ਪਰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ ਹੈ ਤੂੰ ਇੱਥੇ ਨੇਕ ਇਰਾਦੇ ਦੇ ਨਾਲ ਆਇਆ ਹੈ ਇਸ ਲਈ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਤੇਰੀ ਮਾਂ ਕੰਜੂਸੀ ਤੇ ਬਦਜ਼ੁਬਾਨੀ ਵਰਗੀਆਂ ਬੁਰਾਈਆਂ ਤੋਂ ਛੁਟਕਾਰਾ ਪਾ ਸਕੇ ਸੋ ਬੁੱਢੀ ਔਰਤ ਦੇ ਪੁੱਤਰ ਨੂੰ ਮਹਾਤਮਾ ਦੀਆਂ ਇਹ ਗੱਲਾਂ ਸੁਣ ਕੇ ਬਹੁਤ ਉਮੀਦ ਮਿਲੀ ਉਹਨਾਂ ਦਾ ਸ਼ੁਕਰ ਅਦਾ ਕਰਦਾ ਹੋਇਆ ਆਪਣੇ ਘਰ ਵਾਪਸ ਲੋਟ ਆਇਆ। ਫਿਰ ਅਗਲੇ ਦਿਨ ਉਹ ਮਹਾਤਮਾ ਇੱਕ ਫਕੀਰ ਦੇ ਰੂਪ ਵਿੱਚ ਬੁੱਢੀ ਔਰਤ ਦੇ ਘਰ ਦੇ ਸਾਹਮਣੇ ਪਹੁੰਚ ਗਏ। ਉਹਨਾਂ ਨੇ ਜ਼ੋਰ ਨਾਲ ਆਵਾਜ਼ ਲਗਾਈ ਤੇ ਬੁੱਢੀ ਮਾਂ ਦੇ ਘਰ ਦਾ ਦਰਵਾਜ਼ਾ ਖੜਕਾਉਣ ਲੱਗੇ। ਉਹ ਕਹਿਣ ਲੱਗੇ ਕਿ ਕੋਈ ਹੈ ਜੋ ਇਸ ਫਕੀਰ ਦੀ ਮਦਦ ਕਰੇ। ਜਦੋਂ ਉਹ ਔਰਤ ਦਰਵਾਜ਼ੇ ਤੇ ਆਈ ਤਾਂ ਫਕੀਰ ਨੇ ਆਪਣਾ ਕਾਸਾ ਉਹਦੇ ਸਾਹਮਣੇ ਕਰ ਦਿੱਤਾ ਤੇ ਕਹਿਣ ਲੱਗਾ, "हे ਮਾਈ, ਰੱਬ ਦੇ ਵਾਸਤੇ ਕੁਝ ਖੈਰ ਪਾ ਦੇ।" ਫਕੀਰ ਦੀ ਇੰਨੀ ਗੱਲ ਸੁਣ ਕੇ ਬੁੱਢੀ ਔਰਤ ਗੁੱਸੇ ਵਿੱਚ ਆ ਗਈ ਤੇ ਕਹਿਣ ਲੱਗੀ, "ਰੱਬ ਤੇ ਲੱਗਦਿਆ, ਤੂੰ ਖੁ ਤੇ ਮੈਨੂੰ ਮਾਈ ਕਹਿੰਦਾ ਐ ਤੈਨੂੰ ਸ਼ਰਮ ਨਹੀਂ ਆਉਂਦੀ ਫਕੀਰ ਨੇ ਮੁਸਕਰਾ ਕੇ ਕਿਹਾ ਅੱਲਾ ਤੇਰੀ ਉਮਰ ਵਿੱਚ ਬਰਕਤ ਦੇਵੇ ਮੇਰੇ ਤੋਂ ਗਲਤੀ ਹੋ ਗਈ ਜੋ ਤੈਨੂੰ ਮਾਈ ਕਹਿ ਬੈਠਾ ਤੂੰ ਤਾਂ ਵਾਕਿਆ ਹੀ ਮੇਰੇ ਤੋਂ ਉਮਰ ਵਿੱਚ ਛੋਟੀ ਐ ਮੈਨੂੰ ਮਾਫ ਕਰ ਦੇ ਤੇ ਆਪਣਾ ਦਿਲ ਸਾਫ਼ ਕਰ ਲੈ ਫਿਰ ਫਕੀਰ ਨੇ ਕਿਹਾ ਐ ਬੇਟੀ ਖੁਦਾ ਦੇ ਨਾਮ ਤੇ ਮੈਨੂੰ ਕੁਝ ਖੈਰ ਪਾ ਦੇ ਬੁੱਢੀ ਔਰਤ ਇੱਕ ਵਾਰੀ ਫਿਰ ਗੁੱਸੇ ਨਾਲ ਬੋਲੀ ਹਰੇ ਮੈਂ ਤੇਰੀ ਬੇਟੀ ਕਿਵੇਂ ਹੋ ਸਕਦੀ ਆ ਅੰਨਾ ਤਾਂ ਨਹੀਂ ਜੋ ਇੱਕ ਪਿਖਾਰੀ ਮੈਨੂੰ ਬੇਟੀ ਕਹਿੰਦਾ ਐ ਤੇਰੀ ਹਿੰਮਤ ਕਿਵੇਂ ਹੋਈ ਫਕੀਰ ਘਬਰਾਇਆ ਤੇ ਕਹਿਣ ਲੱਗਾ ਮਾਫ ਕਰਨਾ ਸੱਚੀਓ ਮੇਰੇ ਤੋਂ ਫਿਰ ਗਲਤੀ ਹੋ ਗਈ ਜੋ ਤੈਨੂੰ ਬੇਟੀ ਕਹਿ ਬੈਠਾ ਐ ਸਵਰਗੀ ਔਰਤ ਖੁਦਾ ਦੇ ਨਾਮ ਤੇ ਮੈਨੂੰ ਕੁਝ ਖਿਰਾਤ ਦੇ ਦੇ ਬੁੱਢੀ ਔਰਤ ਇਹ ਸੁਣ ਕੇ ਫਿਰ ਗੁੱਸੇ ਨਾਲ ਫਟ ਪਈ ਤੇ ਪੈਰ ਪੜਕ ਕੇ ਬੋਲੀ ਤੇਰੇ ਮੂੰਹ ਵਿੱਚ ਖਾਕ ਕੀ ਮੈਂ ਮਰ ਗਈ ਆ ਜੋ ਤੂੰ ਐਸਾ ਬੋਲਦਾ ਹੈ ਤੂੰ ਇਹ ਜ਼ੁਰਤ ਕਿਵੇਂ ਕੀਤੀ ਬੁੱਢੀ ਔਰਤ ਗੁੱਸੇ ਨਾਲ ਬੋਲੀ ਫਕੀਰ ਨੇ ਘਬਰਾ ਕੇ ਕਿਹਾ ਨਹੀਂ ਨਹੀਂ ਰੱਬ ਨਾ ਕਰੇ ਮੇਰਾ ਇਹ ਮਤਲਬ ਨਹੀਂ ਸੀ ਮੈਨੂੰ ਇੱਕ ਵਾਰੀ ਫਿਰ ਮਾਫ ਕਰ ਦੇ ਖੁਦਾ ਤੇਰਾ ਭਲਾ ਕਰੇ ਤੇਰੀ ਉਮਰ ਲੰਬੀ ਹੋਵੇ ਐ ਨੇਕ ਬੀਬੀ ਮੈਂ ਦੋ ਦਿਨਾਂ ਤੋਂ ਭੁੱਖਾ ਹਾਂ ਰੱਬ ਦੇ ਨਾਮ ਤੇ ਮੈਨੂੰ ਇੱਕ ਰੋਟੀ ਤੇ ਚਮਚਾ ਭਰ ਸਬਜ਼ੀ ਦੇ ਦੇ ਫਕੀਰ ਨੇ ਅਰਜ਼ ਕੀਤੀ ਇਸ ਵਾਰੀ ਫਕੀਰ ਦੀਆਂ ਦਿੱਤੀਆਂ ਦੁਆਵਾਂ ਨੇ ਬੁੱਢੀ ਔਰਤ ਦੇ ਦਿਲ ਤੇ ਅਜੀਹਾ ਅਸਰ ਕੀਤਾ ਕਿ ਉਸਨੇ ਫਕੀਰ ਨੂੰ ਗਾਲਾਂ ਨਹੀਂ ਦਿੱਤੀਆਂ ਸਿਰਫ ਨਰਾਜ਼ ਲਹਿਜੇ ਵਿੱਚ ਇੰਨਾ ਹੀ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਮੈਂ ਤਾਂ ਖੁਦ ਬੁੱਢੀ ਹਾਂ ਤੈਨੂੰ ਕੀ ਲੱਗਦਾ ਹੈ ਕਿ ਮੈਂ ਬੇਵਕੂਫਾਂ ਜੋ ਮੇਰੇ ਤੋਂ ਰੋਟੀ ਤੇ ਸਬਜ਼ੀ ਮੰਗਦਾ ਹੈ ਕਿ ਮੇਰਾ ਘਰ ਕੋਈ ਲੰਗਰ ਹੈ ਚੱਲ ਹੁਣ ਇੱਥੋਂ ਦੂਰ ਚਲਾ ਜਾ ਤੇ ਆਪਣਾ ਰਸਤਾ ਲੈ ਬੁੱਢੀ ਔਰਤ ਗੁੱਸੇ ਨਾਲ ਬੋਲੀ ਫਕੀਰ ਇਹ ਸੁਣ ਕੇ ਸਮਝ ਗਿਆ ਕਿ ਉਸਦਾ ਪੁੱਤਰ ਵਾਕਿਆ ਹੀ ਸਹੀ ਸੀ ਇਹ ਲੋ ਗੜਗੜਾ ਕੇ ਕਹਿ ਲਗਾ ਐਨੇਕ ਬੀਬੀ ਰੋਟੀ ਸਬਜ਼ੀ ਨਾ ਸਹੀ ਤਾਂ ਸਿਰਫ ਇੱਕ ਮੁਠੀ ਆਟਾ ਹੀ ਦੇ ਦੇ ਇਸ ਤੇ ਬੁੱਢੀ ਔਰਤ ਨੇ ਜਵਾਬ ਦਿੱਤਾ ਵੇਖ ਹੁਣ ਜ਼ਿਆਦਾ ਤੰਗ ਨਾ ਕਰ ਸਾਰੇ ਸ਼ਹਿਰ ਵਿੱਚ ਤੈਨੂੰ ਸਿਰਫ ਮੇਰਾ ਹੀ ਘਰ ਮਿਲਿਆ ਸੀ ਜੋ ਇੱਥੇ ਆ ਟਪ ਗਿਆ ਹੁਣ ਮੈਨੂੰ ਗੁੱਸਾ ਨਾ ਦਿਵਾ ਤੇ ਇਥੋਂ ਚਲਾ ਜਾ ਫਕੀਰ ਨੇ ਸੋਚਿਆ ਕਿ ਇਹ ਬੁੱਢੀ ਕੁਝ ਦੇਣ ਵਾਲੀ ਨਹੀਂ ਹੈ ਪਰ ਉਹ ਵੀ ਇਸ ਤੋਂ ਕੁਝ ਲੈ ਬਗੈਰ ਜਾਣਾ ਨਹੀਂ ਸੀ ਚਾਹੁੰਦਾ ਅਚਾਨਕ ਉਸ ਦੀ ਨਜ਼ਰ ਵਿੜੇ ਵਿੱਚ ਬਿਖਰੇ ਪਏ ਬਦਾਮ ਦੇ ਛਿਲਕਿਆਂ ਤੇ ਪਈ ਫਕੀਰ ਕਹਿਣ ਲੱਗਾ ਐਨੇਕ ਬੀਬੀ ਅੱਜ ਤਾਂ ਤੇਥੋਂ ਕੁਝ ਲੈ ਕੇ ਹੀ ਜਾਵਾਂਗਾ ਅੱਛਾ ਚੱਲ ਆਟਾ ਨਾ ਸਹੀ ਬਦਾਮਾਂ ਦੇ ਆ ਛਿਲਕੇ ਹੀ ਦੇ ਦੇ ਇਹ ਸੁਣ ਕੇ ਕੰਜੂਸ ਬੁੱਢੀ ਔਰਤ ਕਹਿਣ ਲੱਗੀ ਮੇਰੇ ਰਬਾ ਇਹ ਕਿਹੋ ਜਿਹਾ ਠੀਠ ਬੰਦਾ ਹੈ ਜੋ ਕੁਵਾਂਗ ਚਿਮੜ ਗਿਆ ਹੈ ਤੈਨੂੰ ਕੀ ਲੱਗਿਆ ਇਹ ਬਦਾਮ ਦੇ ਛਿਲਕੇ ਮੈਂ ਬਿਨਾਂ ਮਤਲਬ ਦੇ ਹੀ ਸਿੱਟੇ ਪਏ ਨੇ ਉਹ ਇਹਨਾਂ ਨੂੰ ਤਾਂ ਪੀਸ ਕੇ ਮੈਂ ਆਪਣੇ ਦੰਦਾਂ ਦਾ ਮੰਜਣ ਬਣਾਉਂਦੀ ਆ ਭਲਾ ਤੈਨੂੰ ਕਿਉਂ ਦੇ ਦਵਾ ਉਹ ਨੇਕ ਮਹਾਤਮਾ ਜੋ ਇੱਕ ਫਕੀਰ ਦੇ ਰੂਪ ਵਿੱਚ ਸੀ ਕਹਿਣ ਲੱਗਾ ਸੋਚ ਲੈ ਮੈਂ ਤਾਂ ਇਹ ਤੇਰੇ ਫਾਇਦੇ ਲਈ ਹੀ ਕਿਹਾ ਹੈ ਆਪਣੇ ਫਾਇਦੇ ਦੀ ਗੱਲ ਸੁਣ ਕੇ ਬੁੱਢੀ ਔਰਤ ਦੀਆਂ ਅੱਖਾਂ ਚਮਕੁੱਠੀਆਂ ਉਹ ਖੁਸ਼ ਹੋ ਕੇ ਕਹਿਣ ਲੱਗੀ ਮੇਰੇ ਫਾਇਦੇ ਲਈ ਉਹ ਕਿਵੇਂ ਫਕੀਰ ਕਹਿਣ ਲੱਗਾ ਉਹ ਇਸ ਤਰ੍ਹਾਂ ਕਿ ਮੈਂ ਬਦਾਮ ਦੇ ਇਹਨਾਂ ਛਿਲਕਿਆਂ ਦੇ ਬਦਲੇ ਤੈਨੂੰ ਇੱਕ ਸੋਨੇ ਦਾ ਸਿੱਕਾ ਦੇਵਾਂਗਾ ਇਹ ਸੁਣ ਕੇ ਬੁੱਢੀ ਔਰਤ ਦੀਆਂ ਗੱਲਾਂ ਖੜ ਗਈਆਂ ਤੇ ਕਹਿਣ ਲੱਗੀ ਬਦਾਮ ਦੇ ਇਹਨਾਂ ਛਿਲਕਿਆਂ ਦੇ ਬਦਲੇ ਇੱਕ ਸੋਨੇ ਦਾ ਸਿੱਕਾ اچھا ਠੀਕ ਹੈ ਤੂੰ ਬਦਾਮ ਦੇ ਇਹ ਛਿਲਕੇ ਰੱਖ ਲੈ ਤੇ ਮੈਨੂੰ ਉਹ ਸੋਨੇ ਦਾ ਸਿੱਕਾ ਦੇ ਦੇ ਫਕੀਰ ਨੇ ਕਿਹਾ ਕਿ ਹਾਲੇ ਨਹੀਂ ਮੈਂ ਤੈਨੂੰ ਸਿੱਕਾ ਕੱਲ੍ਹ ਲਿਆ ਕੇ ਦੇਵਾਂਗਾ ਇਹ ਸੁਣ ਕੇ ਬੁੱਢੀ ਔਰਤ ਨੇ ਫਕੀਰ ਉੱਪਰ ਤੰਜ ਕੱਸਦੇ ਹੋਏ ਕਿਹਾ ਕੱਲ੍ਹ ਨੂੰ ਕਿੱਥੋਂ ਲਿਆਏਂਗਾ ਕੀ ਰਾਤ ਨੂੰ ਕਿਤੋਂ ਚੋਰੀ ਕਰੇਂਗਾ ਇਹ ਸੁਣ ਕੇ ਫਕੀਰ ਕਹਿ ਲਗਾ ਤੌਬਾ ਤੌਬਾ ਮੈਂ ਚੋਰੀ ਕਿਉਂ ਕਰਾਂਗਾ ਮਾਈ ਗੱਲ ਇਹ ਹੈ ਕਿ ਮੈਂ ਹਰ ਰਾਤ ਕਬਰਸਤਾਨ ਜਾਂਦਾ ਵਾਂ ਉੱਥੇ ਰਾਤ ਭਰ ਇੱਕ ਕਬਰ ਦੇ ਨੇੜੇ ਲੇਟਿਆ ਰਹਿੰਦਾ ਵਾਂ ਤੇ ਸਵੇਰੇ ਪਤਾ ਨਹੀਂ ਕੌਣ ਮੇਰੇ ਕੋਲ 5 ਸੋਨੇ ਦੇ ਸਿੱਕੇ ਰੱਖ ਜਾਂਦਾ ਹੈ ਸੋ ਕੱਲ ਨੂੰ ਮੈਂ ਤੈਨੂੰ ਸੋਨੇ ਦਾ ਸਿੱਕਾ ਲੈ ਆ ਕੇ ਦੇਵਾਂਗਾ ਹੁਣ ਇਹ ਬਦਾਮ ਦੇ ਛਿਲਕੇ ਤਾਂ ਮੈਨੂੰ ਦੇ ਦੇ ਬੁੱਢੀ ਔਰਤ ਨੇ ਜਦੋਂ ਫਕੀਰ ਦੀ ਇਹ ਗੱਲ ਸੁਣੀ ਤਾਂ ਉਸਨੇ ਬੇਸਬਰੀ ਨਾਲ ਪੁੱਛਿਆ ਅੱਛਾ ਗੱਲ ਸੁਣ ਜੇ ਮੈਂ ਵੀ ਉਸ ਕਬਰ ਦੇ ਕੋਲ ਰਾਤ گزارਾਂ ਤਾਂ ਕੀ ਮੈਨੂੰ ਵੀ ਸੋਨੇ ਦੇ ਸਿੱਕੇ ਮਿਲਣਗੇ ਫਕੀਰ ਨੇ ਕਿਹਾ ਕਿ ਕਿਉਂ ਨਹੀਂ ਜ਼ਰੂਰ ਮਿਲਣਗੇ अच्छा ਹੁਣ ਇਹ ਬਦਾਮ ਦੇ ਛਿਲਕੇ ਤਾਂ ਮੈਨੂੰ ਦੇ ਦਿਓ ਫਕੀਰ ਨੇ ਫਿਰ ਕਿਹਾ ਫਿਰ ਉਹ ਪਖੰਡੀ ਬੁੱਢੀ ਔਰਤ ਤੁਰੰਤ ਅੱਗੇ ਵਧੀ ਬਦਾਮ ਦੇ ਛਿਲਕੇ ਚੁੱਕ ਕੇ ਤੇ ਫਕੀਰ ਨੂੰ ਦੇ ਦਿੱਤੇ ਤੇ ਕਹਿਣ ਲੱਗੀ ਲਓ ਬਾਬਾ ਰੱਬ ਨੇ ਮੈਨੂੰ ਇੰਨਾ ਵੱਡਾ ਦਿਲ ਦਿੱਤਾ ਹੈ ਮੇਰੇ ਤੋਂ ਤਾਂ ਕਿਸੇ ਦੀ ਲੋੜ ਬਰਦਾਸ਼ਤ ਨਹੀਂ ਹੁੰਦੀ ਇਸ ਤੇ ਫਕੀਰ ਨੇ ਔਰਤ ਨੂੰ ਕਿਹਾ ਪਰ ਤੁਸੀਂ ਤਾਂ ਕੁਝ ਸਮਾਂ ਪਹਿਲਾਂ ਇਹ ਛਿਲਕੇ ਮੰਜਨ ਬਣਾਉਣ ਲਈ ਰੱਖੇ ਸੀ ਬੁੱਢੀ ਔਰਤ ਨੇ ਮੁਸਕਰਾਉਂਦੇ ਹੋਏ ਕਿਹਾ ਮੰਜਨ ਮੰਜਨ ਬਣਾ ਕੇ ਮੈਂ ਕੀ ਕਰਾਂਗੀ ਮੇਰੇ ਮੂੰਹ ਵਿੱਚ ਤਾਂ ਦੰਦ ਹੀ ਨਹੀਂ ਹੈ ਹੁਣ ਫਕੀਰ ਨੇ ਉਸ ਤੋਂ ਬਦਾਮ ਦੇ ਛਿਲਕੇ ਲੈਂਦੇ ਹੋਏ ਕਿਹਾ ਮੈਂ ਕੱਲ ਸਵੇਰੇ ਆਕੇ ਤੈਨੂੰ ਇੱਕ ਸੋਨੇ ਦਾ ਸਿੱਕਾ ਦੇ ਦਿਆਂਗਾ। ਬੁੱਢੀ ਔਰਤ ਤੁਰੰਤ ਕਹਿਣ ਲੱਗੀ ਕਿ ਨਹੀਂ ਨਹੀਂ ਸਿੱਕਾ ਦੇਣ ਦੀ ਕੋਈ ਲੋੜ ਨਹੀਂ। ਰੱਬ ਦੇ ਨਾਮ ਤੇ ਜੋ ਚੀਜ਼ ਦੇ ਦਿੱਤੀ ਜਾਵੇ ਉਸ ਦੀ ਕੀਮਤ ਮੈਂ ਨਹੀਂ ਲੈਂਦੀ। ਤੂੰ ਸਿਰਫ ਇੱਕ ਗੱਲ ਮੰਨ ਕਿ ਅੱਜ ਕਬਰਸਤਾਨਾ ਜਾਵੇਂ ਤੇਰੀ ਜਗ੍ਹਾ ਅੱਜ ਮੈਂ ਉੱਥੇ ਜਾਵਾਂਗੀ। ਫਕੀਰ ਨੇ ਉਸ ਦੀ ਗੱਲ ਮੰਨ ਲਈ ਤੇ ਦੁਆਵਾਂ ਦਿੰਦਾ ਹੋਇਆ ਉੱਥੋਂ ਚੱਲ ਗਿਆ। ਬੁੱਢੀ ਔਰਤ ਦੇ ਦਿਲ ਵਿੱਚ ਹੁਣ ਲੱਡੂ ਫਟਰੇ ਸੀ। ਉਹ ਸੋਚ ਰਹੀ ਸੀ ਕਿ ਉਸ ਨੇ ਫਕੀਰ ਨੂੰ ਬੇਵਕੂਫ ਬਣਾ ਦਿੱਤਾ ਹੈ ਤੇ ਹੁਣ ਉਹ ਹਰ ਰੋਜ਼ ਕਬਰਸਤਾਨ ਜਾ ਕੇ ਉੱਥੋਂ ਸੋਨੇ ਦੇ ਸਿੱਕੇ ਲਿਆਇਆ ਕਰੇਗੀ। ਜਦੋਂ ਤਾਂ ਬੁੱਢੀ ਔਰਤ ਕੰਬਦੇ ਹੋਏ ਕਦਮਾਂ ਨਾਲ ਕਬਰਸਤਾਨ ਪਹੁੰਚ ਗਈ। ਉਹ ਇੱਕ ਪੁਰਾਣੀ ਕਬਰ ਦੇ ਕੋਲ ਜਾ ਕੇ ਲੇਟ ਗਈ। ਉੱਥੇ ਲੇਟਿਆਂ-ਲੇਟਿਆਂ ਬਹੁਤ دیر ਹੋ ਗਈ ਤੇ ਉਸ ਨੂੰ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਡਰ ਦੇ ਮਾਰੇ ਹੁਣ ਬੁੱਢੀ ਔਰਤ ਦੀ ਹਾਲਤ ਵੀ ਬਹੁਤ ਖਰਾਬ ਹੋ ਗਈ ਸੀ ਪਰ ਪੰਜ ਸੋਨੇ ਦੇ ਸਿੱਕੇ ਪਾਉਣ ਦੇ ਲਾਲਚ ਵਿੱਚ ਉਹ ਕਬਰ ਦੇ ਕੋਲ ਹੀ ਲੇਟੀ ਰਹੀ। ਇਸੇ ਤਰ੍ਹਾਂ ਲੇਟਿਆਂ-ਲੇਟਿਆਂ ਅੱਧੀ ਰਾਤ ਗੁਜ਼ਰ ਗਈ। ਹੁਣ ਬੁੱਢੀ ਔਰਤ ਨੂੰ ਅਚਾਨਕ ਨੀਂਦ ਆਉਣ ਲੱਗੀ ਤੇ ਉਹ ਉੱਥੇ ਹੀ ਸੌਂ ਗਈ। ਜਦੋਂ ਹੀ ਉਹ ਸੁੱਤੀ ਤਾਂ ਉਸ ਨੇ ਇੱਕ ਸੁਪਨਾ ਦੇਖਿਆ ਕਿ ਉਹ ਇੱਕ ਕਬਰ ਵਿੱਚ ਪਈ ਹੋਈ ਹੈ। ਅਚਾਨਕ ਇੱਕ ਤੇਜ਼ ਆਵਾਜ਼ ਆ ਜਿਵੇਂ ਬਿਜਲੀ ਕੜਕੀ ਹੋਵੇ ਉਸਨੇ ਸੁਪਨੇ ਵਿੱਚ ਹੀ ਦੇਖਿਆ ਕਿ ਕਬਰ ਦਾ ਇੱਕ ਹਿੱਸਾ ਰੋਸ਼ਨ ਹੋ ਗਿਆ ਉਸ ਰੋਸ਼ਨੀ ਵਿੱਚ ਅਚਾਨਕ ਇੱਕ ਆਦਮੀ ਨਜ਼ਰ ਆਇਆ ਜਿਸ ਦੀਆਂ ਅੱਖਾਂ ਲਾਲ ਸੀ ਤੇ ਚਿਹਰਾ ਗੁੱਸੇ ਨਾਲ ਭਰਿਆ ਹੋਇਆ ਸੀ ਉਹਦਾ ਚਿਹਰਾ ਅਜੀਹਾ ਸੀ ਜਿਵੇਂ ਕੋਈ ਜਮਦੂਤ ਹੋਵੇ ਬੁੱਢੀ ਔਰਤ ਇਹ ਮੰਜ਼ਰ ਦੇਖ ਕੇ ਡਰ ਦੇ ਨਾਲ ਥਰ-ਥਰ ਕੰਬਣ ਲੱਗੀ ਉਹ ਆਦਮੀ ਉਸਦੇ ਵੱਲ ਵਧਦਾ ਹੋਇਆ ਗਰਜਦਾਰ ਆਵਾਜ਼ ਵਿੱਚ ਬੋਲਿਆ ਤੂੰ ਕੰਜੂਸੀ ਤੇ ਲਾਲਚ ਦੇ ਚੱਕਰ ਵਿੱਚ ਪੈ ਕੇ ਕਦੇ ਕਿਸੇ ਨਾਲ ਭਲਾਈ ਜਾਂ ਨੇਕੀ ਨਹੀਂ ਕੀਤੀ ਤੂੰ ਕਦੇ ਕਿਸੇ ਦੀ ਮਦਦ ਨਹੀਂ ਕੀਤੀ ਸਗੋਂ ਆਪਣੀ ਜ਼ੁਬਾਨ ਨਾਲ ਲੋਕਾਂ ਦੇ ਦਿਲ ਦੁਖਾਏ ਇਦੇ ਬਦਲੇ ਹੁਣ ਤੈਨੂੰ ਹਮੇਸ਼ਾ ਕਬਰ ਦਾ ਦੰਡ ਸਹਿਣਾ ਪਵੇਗਾ। ਇਹ ਕਹਿ ਕੇ ਉਸ ਖੌਫਨਾਕ ਆਦਮੀ ਨੇ ਆਪਣੇ ਮੋਢੇ ਤੋਂ ਇੱਕ ਥੈਲੀ ਉਤਾਰੀ ਤੇ ਉਸ ਨੂੰ ਉਲਟਾ ਕਰਕੇ ਛਾੜ ਦਿੱਤਾ। ਉਸ ਥੈਲੀ ਵਿੱਚੋਂ ਕਈ ਸੱਪ ਤੇ ਵਿੱਚੂ ਥੱਲੇ ਡਿੱਗੇ ਤੇ ਰੇਂਗਦੇ ਹੋਏ ਬੁੱਢੀ ਔਰਤ ਵੱਲ ਵਧਣ ਲੱਗੇ। ਹੁਣ ਤਾਂ ਉਹ ਔਰਤ ਹੋਰ ਵੀ ਘਬਰਾ ਗਈ ਤੇ ਖੌਫ ਦੇ ਮਾਰੇ ਚੀਖਣ ਚਲੌਣ ਲੱਗੀ। ਉਸ ਆਦਮੀ ਨੇ ਕਿਹਾ ਜੇ ਤੂੰ ਕਿਸੇ ਦੇ ਨਾਲ ਭਲਾਈ ਕੀਤੀ ਹੁੰਦੀ ਤਾਂ ਉਹ ਨੇਕੀ ਤੇਰੇ ਕੰਮ ਆ ਜਾਂਦੀ। ਇਹ ਕਹਿਣ ਤੋਂ ਬਾਅਦ ਉਹ ਸ਼ਖਸ ਉਥੋਂ ਗਾਇਬ ਹੋ ਗਿਆ ਤੇ ਹੁਣ ਸੱਪ ਤੇ ਵਿੱਚੂ ਬੁੱਢੀ ਔਰਤ ਦੇ ਬਹੁਤ ਨੇੜੇ ਪਹੁੰਚ ਚੁੱਕੇ ਸੀ। ਸਪਨੇ ਵਿੱਚ ਉਹ ਔਰਤ ਡਰ ਦੇ ਮਾਰੇ थर-थर ਕੰਬਣ ਤੇ ਚੀਖਣ ਲੱਗੀ ਖੁਦਾ ਦੇ ਲਈ ਕੋਈ ਤਾਂ ਮੈਨੂੰ ਬਚਾ ਲਓ ਫਿਰ ਕਬਰ ਦੇ ਰੋਸ਼ਨ ਹਿੱਸੇ ਵਿੱਚੋਂ ਅਚਾਨਕ ਇੱਕ ਹੋਰ ਸ਼ਖਸ ਸਾਹਮਣੇ ਆਇਆ ਉਹ ਦੇਖਣ ਵਿੱਚ ਬਹੁਤ ਮਾਸੂਮ ਤੇ ਕੋਈ ਫਰਿਸ਼ਤਾ ਜਾਪ ਰਿਹਾ ਸੀ ਤੇ ਉਸਦੇ ਨੂਰਾਨੀ ਚਿਹਰੇ ਦੇ ਉੱਪਰ ਸਫੇਦ ਦਾੜੀ ਸੀ ਉਸ ਨੂਰਾਨੀ ਚਿਹਰੇ ਵਾਲੇ ਨੇ ਬਹੁਤ ਹੀ ਮਿੱਠੀ ਆਵਾਜ਼ ਵਿੱਚ ਬੁੱਢੀ ਔਰਤ ਨੂੰ ਕਿਹਾ ਬੀਬੀ ਡਰੋ ਨਾ ਇਸ ਸੱਪ ਤੇ ਬਿੱਚੂ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ ਆਪਣੀ ਜ਼ਿੰਦਗੀ ਵਿੱਚ ਤੂੰ ਸਿਰਫ ਇੱਕ ਹੀ ਨੇਕੀ ਕੀਤੀ ਹੈ ਤੇ ਅੱਜ ਉਹੀ ਤੇਰੇ ਕੰਮ ਆਵੇਗੀ ਇਨਾ ਕਹਿੰਦੇ ਹੋਏ ਉਸਨੇ ਆਪਣੇ ਮੋਢੇ ਨਾਲ ਲੱੜਕੀ ਹੋਈ ਥੈਲੀ ਵਿੱਚ ਹੱਥ ਮਾਰਿਆ ਤੇ ਉਸ ਵਿੱਚੋਂ ਕੋਈ ਚੀਜ਼ ਕੱਢ ਕੇ ਬੁੱਢੀ ਮਾਂ ਵੱਲ ਸੁੱਟ ਦਿੱਤੀ ਤੇ ਅਚਾਨਕ ਉਹ ਬੁੱਢੀ ਦੀਆਂ ਅੱਖਾਂ ਅਗੋਂ ਗਾਇਬ ਹੋ ਗਿਆ ਬੁੱਢੀ ਔਰਤ ਨੇ ਦੇਖਿਆ ਤਾਂ ਹਰਾਨ ਰਹਿ ਗਈ ਇਹ ਤਾਂ ਉਹੀ ਬਾਦਾਮ ਦੇ ਛਿਲਕੇ ਸੀ ਜੋ ਕਿ ਉਸਨੇ ਆਪਣੇ ਦਰਵਾਜ਼ੇ ਤੇ ਆਏ ਫਕੀਰ ਨੂੰ ਦਿੱਤੇ ਸੀ ਜਦੋਂ ਸੱਪ ਤੇ ਵਿੱਚੂ ਬੁੱਢੀ ਔਰਤ ਨੂੰ ਡੰਗ ਲੱਗੇ ਤਾਂ ਉਹ ਬਾਦਾਮ ਦੇ ਛਿਲਕੇ ਉੱਡ ਕੇ ਉਹਨਾਂ ਦੇ ਮੂੰਹ ਤੇ ਜਾ ਡਿਗੇ ਇਸ ਤਰ੍ਹਾਂ ਦਾਨ ਵਿੱਚ ਦਿੱਤੇ ਹੋਏ ਬਾਦਾਮ ਦੇ ਛਿਲਕਿਆਂ ਨੇ ਹੀ ਬੁੱਢੀ ਔਰਤ ਨੂੰ ਅਜੀਬ ਢੰਗ ਨਾਲ ਬਚਾ ਲਿਆ ਫਿਰ ਅਚਾਨਕ ਬੁੱਢੀ ਔਰਤ ਦੀ ਅੱਖ ਖੁੱਲ ਗਈ ਉਹ थरथਰ ਕੰਬ ਰਹੀ ਸੀ ਤੇ ਉਹਦਾ ਸਰੀਰ ਸਿਰ ਤੋਂ ਪੈਰਾਂ ਤੱਕ ਪਸੀਨੇ ਵਿੱਚ ਡੁੱਬਿਆ ਹੋਇਆ ਸੀ। ਇਧਰ ਬੁੱਢੀ ਔਰਤ ਦਾ ਪੁੱਤਰ ਉਸ ਨੂੰ ਲੱਭਦਾ ਹੋਇਆ ਕਬਰਸਤਾਨ ਤੱਕ ਪਹੁੰਚ ਗਿਆ। ਉਸ ਨੇ ਦੇਖਿਆ ਕਿ ਉਹਦੀ ਮਾਂ ਇੱਕ ਪੁਰਾਣੀ ਕਬਰ ਦੇ ਕੋਲ ਲੇਟੀ ਪਈ ਹੈ। ਉਹ ਬਹੁਤ ਹੀ ਡਰੀ ਹੋਈ ਤੇ ਕਮਜ਼ੋਰ ਲੱਗ ਰਹੀ ਸੀ। ਉਹਦਾ ਪੁੱਤਰ ਆਪਣੀ ਮਾਂ ਨੂੰ ਇਸ ਹਾਲਤ ਵਿੱਚ ਦੇਖ ਕੇ ਰੋਣ ਲੱਗ ਪਿਆ। ਉਸ ਨੇ ਆਪਣੀ ਮਾਂ ਨੂੰ ਬਾਹਾਂ ਵਿੱਚ ਚੁੱਕਿਆ ਤੇ ਘਰ ਵਾਪਸ ਲੈ ਆਇਆ। ਇਸ ਹਾਦਸੇ ਤੋਂ ਬਾਅਦ ਉਹ ਬੁੱਢੀ ਔਰਤ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਉਸ ਨੇ ਆਪਣੀ ਕੰਜੂਸੀ ਦੀ ਆਦਤ ਛੱਡ ਦਿੱਤੀ ਤੇ ਪਹਿਲਾਂ ਵਾਂਗ ਲਾਲਚੀ ਨਾ ਰਹੀ। ਹੁਣ ਕੋਈ ਵੀ ਫਕੀਰ ਜਾਂ ਲੋੜਵੰਦ ਉਹਦੇ ਦਰਵਾਜ਼ੇ ਤੇ ਆਉਂਦਾ ਤਾਂ ਕਦੇ ਵੀ ਖਾਲੀ ਹੱਥ ਵਾਪਸ ਨਹੀਂ ਜਾਂਦਾ ਸੀ ਉਹ ਬੁੱਢੀ ਔਰਤ ਜਦੋਂ ਤੱਕ ਜਿੰਦਾ ਰਹੀ ਸਾਰਿਆਂ ਨਾਲ ਪਿਆਰ ਤੇ ਨਰਮੀ ਨਾਲ ਪੇਸ਼ ਆਉਂਦੀ ਰਹੀ ਦੋਸਤੋ ਇਨਸਾਨ ਦੇ ਜੀਵਨ ਦਾ ਸਭ ਤੋਂ ਵੱਡਾ ਧਨ ਨੇਕ ਕਰਮ ਹੀ ਹੁੰਦੇ ਨੇ ਦੌਲਤ ਤੇ ਧਨ ਇੱਥੇ ਹੀ ਰਹਿ ਜਾਂਦੇ ਨੇ ਪਰ ਕੀਤੇ ਹੋਏ ਚੰਗੇ ਕਰਮ ਮੌਤ ਦੇ ਬਾਅਦ ਵੀ ਸਾਥ ਦਿੰਦੇ ਨੇ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕੰਜੂਸੀ ਤੇ ਲਾਲਚ ਸਿਰਫ ਦੁੱਖ ਦੇ ਪਛਤਾਵੇ ਦੀ ਵਜ੍ਹਾ ਬਣਦੇ ਨੇ ਦਾਨ ਪਿਆਰ ਤੇ ਸਮਰਪਣ ਜਿਥੇ ਸਮਾਜ ਵਿੱਚ ਸਨਮਾਨ ਲਿਆਉਂਦੇ ਨੇ ਉਥੇ ਹੀ ਰੱਬ ਦੇ ਸੱਚੇ ਦਰਬਾਰ ਵਿੱਚ ਵੀ ਉੱਚਾ ਦਰਜਾ ਦਵਾਉਂਦੇ ਨੇ ਇਸ ਕਹਾਣੀ ਦਾ ਸਾਰ ਇਹ ਹੈ ਕਿ ਸਾਡੇ ਕਰਮ ਸਾਡੇ ਸਭ ਤੋਂ ਵੱਡੇ ਸਾਥੀ ਨੇ ਤੇ ਲੋੜਵੰਦਾਂ ਲਈ ਕੁਝ ਕਰਕੇ ਹੀ ਅਸਲ ਖੁਸ਼ੀ ਮਿਲਦੀ ਹੈ ਦੁਨੀਆ ਨੂੰ ਆਪਣੀਆਂ ਨੇਕੀਆਂ ਨਾਲ ਸਵਾਰਨਾ ਇਨਸਾਨ ਦੀ ਅਸਲ ਜਿੱਤ ਹੈ ਕੁਝ ਕਪਾਲ ਹੀ ਜੀਵਨ ਦੇ ਅਰਥ ਤੇ ਰੁੱਖ ਨੂੰ ਬਦਲ ਸਕਦੇ ਨੇ ਜਿੱਥੇ ਲਾਲਚ ਤੇ ਕੰਜੂਸੀ ਇਨਸਾਨ ਨੂੰ ਮਾਨਵਤਾ ਤੋਂ ਦੂਰ ਕਰ ਦਿੰਦੇ ਨੇ ਉਥੇ ਹੀ ਦਾਨ ਤੇ ਚੰਗੇ ਕਰਮ ਜੀਵਨ ਨੂੰ ਸੱਚੇ ਅਰਥਾਂ ਵਿੱਚ ਧਨਵਾਨ ਬਣਾ ਦਿੰਦੇ ਨੇ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਇੱਕ ਛੋਟੀ ਜੀ ਨੇਕੀ ਵੀ ਸੱਚੇ ਦਿਲ ਨਾਲ ਕੀਤੀ ਜਾਏ ਤਾਂ ਉਹ ਸਾਡੇ ਅੰਦਰ ਬਦਲਾਅ ਦੀ ਸ਼ੁਰੂਆਤ ਕਰ ਸਕਦੀ ਹੈ ਜਿਸ ਤਰ੍ਹਾਂ ਬੁੱਢੀ ਔਰਤ ਨੇ ਇੱਕ ਛੋਟੀ ਜੀ ਸਿੱਖਿਆ ਤੋਂ ਪ੍ਰੇਰਣਾ ਲੈ ਕੇ ਆਪਣਾ ਜੀਵਨ ਬਦਲਿਆ ਉਹ ਸਾਡੇ ਲਈ ਇੱਕ ਮਿਸਾਲ ਹੈ ਸੱਚਮੁੱਚ ਜੀਵਨ ਦੀ ਅਸਲ ਸੁੰਦਰਤਾ ਦਿਲ ਦੀ ਨਰਮੀ ਪਿਆਰ ਤੇ ਵੀਡੀਓ ਪੂਰੀ ਸੁਣਨ ਵਾਸਤੇ ਆਪ ਜੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸੋ ਜਿਸ ਤਰ੍ਹਾਂ ਵੀਡੀਓ ਵਿੱਚ ਦੱਸਿਆ ਗਿਆ ਹੈ ਕਿ ਤੇ ਗੁਰਬਾਣੀ ਵੀ ਸਾਨੂੰ ਸਮਝਾ ਰਹੀ ਹੈ ਕਾਲਖਾਇਕ ਚਤੋਂ ਦੇ ਨਾਨਕਰਾ ਪਛਾਣੇ ਸੀ ਸੋਤਵਦ ਦਾਨਪੁਨ ਸਿਮਰਨ ਕਰੀਏ ਤਾਂ ਜੋ ਸਾਡਾ ਜੀਵਨ ਸੋਹਲਾ ਹੋ ਸਕੇ ਸੋ ਕਿਰਪਾ ਕਰਕੇ ਲਾਈਕ ਕਮੈਂਟ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ ਬਹੁਤ ਬਹੁਤ ਧੰਨਵਾਦ